ਜ਼ਿਲ੍ਹਾ pathankot ਦੇ ਹਲਕਾ ਸੁਜਾਨਪੁਰ ਦੇ ਵਿੱਚ ਪੈਂਦੇ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਕਿ ਇੱਕ ਖਸਤਾ ਹਾਲਤ ਪੁਲ ਹੈ ਜੋ ਕਿ ਹਰ ਸਮੇਂ ਹਾਦਸਿਆਂ ਨੂੰ ਨਿਯੋਤਾ ਦੇਣ ਵੱਲ ਇਸ਼ਾਰਾ ਕਰਦਾ ਹੈ। ਜੋ ਖਸਤਾ ਹਾਲਤ ਪੁਲ ਹੈ ਜੋ ਕਿ ਕਰੈਸ਼ਰਾ ਨੂੰ ਸੁਜਾਨਪੁਰ ਦੇ ਨਾਲ ਜੋੜਦਾ ਹੈ। ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਕਰੈਸ਼ਰਾ ਤੋਂ ਜੋ ਮਾਲ ਤਿਆਰ ਕੀਤਾ ਜਾਂਦਾ ਹੈ, ਉਹ ਹੈਵੀ ਲੋਡਡ ਗੱਡੀਆਂ ਦੇ ਉੱਪਰ ਲੋਡ ਕਰਕੇ ਇਸ ਪੁਲ ਤੋਂ ਕੱਢਦੇ ਨੇ। ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਜਾਨ ਜੋਖਮ ਦੇ ਵਿੱਚ ਪਾ ਕੇ ਗੱਡੀਆਂ ਵਾਲੇ ਹਰ ਸਮੇਂ ਆਉਂਦੇ ਜਾਂਦੇ ਨੇ, ਤਾਂ ਕਈ ਵਾਰ ਇਸ ਖਸਤਾ ਹਾਲਤ ਪੁਲ ਦੇ ਚੱਲਦਿਆਂ ਪ੍ਰਸ਼ਾਸਨ ਦੇ ਖਿਲਾਫ ਵੀ ਪ੍ਰਦਰਸ਼ਨ ਕਰ ਚੁੱਕੇ ਨੇ, ਜਿਸ ਦੇ ਚੱਲਦੇ ਮੌਕੇ ਤੇ ਮੌਜੂਦ ਮਾਈਨਿੰਗ ਵਿਭਾਗ ਦੇ ਮੁਲਾਜ਼ਮ ਨਾਲ ਜਦੋਂ ਖਸਤਾ ਹਾਲਤ ਪੁਲ ਨੂੰ ਲੈ ਕੇ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਆਪਣੇ ਅਫਸਰਾਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ ਹੈ ਅਤੇ ਜੋ ਵੀ ਕਾਰਵਾਈ ਹੋਵੇਗੀ ਉਹ ਕਾਨੂੰਨ ਦੇ ਮੁਤਾਬਿਕ ਕੀਤੀ ਜਾਵੇਗੀ।
ਕਿਹੜਾ ਤੁਹਾਡਾ ਡਿਪਾਰਟਮੈਂਟ ਕਿਹੜਾ?
ਮਾਈਨਿੰਗ।
ਜਿਸ ਤਰ੍ਹਾਂ ਇਹ ਭੇੜੀਆਂ ਦਾ ਪੁਲ ਟੁੱਟਾ ਪਿਆ ਕਰਸ਼ਰਾਂ ਦਾ, ਕੀ ਕਹਿਣਾ ਹੈਗਾ?
ਹਾਂਜੀ। ਫਿਰ ਗੱਡੀਆਂ ਵਾਲੇ ਅਸੀਂ ਡੱਕੇ, ਉਹ ਰੁਕਦੇ ਨਹੀਂ, ਹੋਰ ਅਸੀਂ ਕੀ ਕਹਿਣਾ ਜੀ।
ਲੋਡਡ ਗੱਡੀਆਂ ਵੀ ਜਾਂਦੀਆਂ ਇਧਰੋਂ ਤੇ ਜਿਹੜੀਆਂ ਅਨਲੋਡਡ ਵੀ ਜਾਂਦੀਆਂ।
ਹਾਂਜੀ ਹਾਂਜੀ।
ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ?
ਲੱਗਦਾ ਤਾਂ ਹੈ, ਪਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਡੱਕੇ ਉਹਨਾਂ ਨੂੰ, ਨਹੀਂ ਮੰਨਦੇ।
ਆਪਣੇ ਕਿਸੇ ਅਫਸਰ ਨੂੰ ਤੁਸੀਂ ਦੱਸਿਆ?
ਅਫਸਰ ਨੂੰ, ਜੇਈ ਸਾਹਿਬ ਨੂੰ ਕਿਹਾ ਸੀ ਅਸੀਂ।
ਕਿਹੜੇ ਜੇਈ ਸਾਹਿਬ ਨੂੰ ਦੱਸਿਆ?
ਕਪਲ ਨੂੰ।
ਕੀ ਕਹਿੰਦੇ ਅੱਗੋਂ?
ਉਹ ਕਹਿੰਦੇ ਵੀ ਉਹ ਅਸੀਂ ਇਹ ਲਾਤੀ ਇਹ ਘੋੜੀਆਂ ਘੜੀਆਂ ਜਿਹੜੀਆਂ ਨੇ ਅੱਗੇ ਲਾਤੀਆਂ, ਅਸੀਂ ਡੱਕਤਾ ਸੀ ਰੋਡ। ਉਹ ਗੱਡੀਆਂ ਵਾਲੇ ਫਿਰ ਆਪ ਹੀ ਚੱਕ ਚੱਕ ਕੇ ਪਰੇ ਕਰਦੇ ਗਏ ਤੇ ਨਿਕਲਦੇ ਗਏ।
ਕੋਈ ਕਾਰਵਾਈ ਕੀਤੀ ਉਹਨਾਂ ਨੇ?
ਕਾਰਵਾਈ ਨਹੀਂ ਕੀਤੀ।
ਲੱਗਦਾ ਨਹੀਂ ਕਿ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਤਾਂ ਚਾਹੀਦੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੁਲਾਜ਼ਮ ਲਗਾਇਆ ਗਿਆ ਜੀ ਤੁਹਾਡੇ ਨਾਲ?
ਹਾਂਜੀ।
ਕਿੱਥੇ ਗਏ ਮੁਲਾਜ਼ਮ?
ਮੁਲਾਜ਼ਮ ਉੱਧਰ ਹੀ ਨੇ ਦਫ਼ਤਰ।
ਉੱਥੇ ਨਹੀਂ ਕੋਈ ਲਗਾਇਆ ਗਿਆ ਪੁਲ ਤੇ?
ਉੱਧਰ ਕਿਤੇ ਉੱਧਰ ਚੱਲ ਜਾਂਦੇ ਹਰਿਆਲ, ਕਦੇ ਕੀੜੀਆਂ ਚੱਲ ਜਾਂਦੇ ਨੇ, ਜਿੱਥੇ ਲੋੜ ਪੈਂਦੀ ਉੱਥੇ ਚੱਲ ਜਾਂਦੇ।
ਪੁਲਿਸ ਵੱਲੋਂ ਇੱਥੇ ਪਰਮਾਨੈਂਟ ਨਾਕਾ ਲਗਾਇਆ ਗਿਆ ਸੀ ਮੁਲਾਜ਼ਮਾਂ ਵੱਲੋਂ, ਕਿੱਥੇ ਆ ਉਹ ਮੁਲਾਜ਼ਮ?
ਪਤਾ ਨਹੀਂ ਹੁਣ ਜੇਈ ਸਾਹਿਬ ਨੂੰ ਪਤਾ ਹੋਊਗਾ।
ये जो पुल गिर गया है, अगर पूरा गिर जाएगा तो कैसा लगेगा?
आने जाने को तकलीफ होगी और ख़राब भी लगेगा थोड़ा सा।
गाड़ियां भी आती जाती हैं यहाँ से, लोडेड गाड़ी भी आती जाती है, लगता नहीं कोई बड़ा हादसा हो सकता है?
हाँ, हो सकता है, किसी की जान भी जा सकती है और गाड़ी भी ख़राब हो सकती है, गाड़ी पलट सकती है।
क्या अपील करोगे सरकार को?
सरकार को बोलेंगे पुल ठीक करवाए और।